ਅੱਜ 30 ਮਾਰਚ ਹੋ ਚੁੱਕੀ ਏ ਤੇ 10 ਮਾਰਚ ਤੋਂ ਮੇਲਾ ਸ਼ੁਰੂ ਸੀ। ਅੱਜ ਵੀ ਮੇਲਾ ਐ ਪੂਰਾ ਭਰ ਲਿਆ ਬਾਬੇ ਸ਼ੇਰ ਸ਼ਾਹ ਵਲੀ ਦਾ। ਅੱਜ 30 ਮਾਰਚ ਹੋ ਚੁੱਕੀ ਏ, 10 ਮਾਰਚ ਤੋਂ ਮੇਲਾ ਸ਼ੁਰੂ ਹੋਇਆ ਸੀ। ਤੇ 30 ਮਾਰਚ ਜਾਣਾ ਵੀ 10 ਦਿਨ ਹੋ ਗਏ ਮੇਲੇ ਚੱਲਦਿਆਂ ਨੂੰ। ਬਾਬੇ ਸ਼ੇਰ ਸ਼ਾਹ ਵਲੀ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹਾਂਜੀ ਬਾਬਾ ਜੀ, ਕਿੰਨੇ ਦਿਨ ਹੋ ਗਏ ਲਗਾਤਾਰ ਮੇਲਾ ਚੱਲਦਿਆਂ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਲਗਾਤਾਰ ਮੇਲੇ ਦੇ ਨੂੰ? ਇਹ 10 ਮਾਰਚ ਤੋਂ ਸ਼ੁਰੂ ਹੋਇਆ, ਅੱਜ 30 ਮਾਰਚ ਹੋ ਚੁੱਕੀ ਹੈ।
10 ਦਿਨ ਹੀ ਹੋ ਗਏ ਜੀ।
ਹਾਂਜੀ, ਠੀਕ ਹੈ।
ਬਾਬਾ ਜੀ ਦਾ ਮੇਲਾ ਚੱਲਦਿਆਂ ਨੂੰ।
ਠੀਕ ਹੈ ਜੀ।
ਹਾਂਜੀ, ਮਹੀਨਾ ਭਰ ਹੀ ਮੇਲਾ ਚੱਲ ਜਾਂਦਾ ਹਿਸਾਬ ਨਾਲ, ਜਿਉਂ ਚੇਤਰ ਚੜ੍ਹਦਾ ਤੇ ਸਾਰਾ ਚੇਤਰ ਹੀ ਚੱਲੀ ਜਾਂਦਾ। ਸੰਗਤਾਂ ਕਈ ਭੀੜ ਤੋਂ ਪਹਿਲਾਂ ਪਹਿਲਾਂ ਆਉਂਦੀਆਂ ਨੇ, ਕਈ ਬਾਅਦ ਚ ਆਉਂਦੀਆਂ ਨੇ।
ਹਾਂਜੀ, ਹਾਂਜੀ, ਹਾਂਜੀ।
ਇਹ ਤਾਂ ਮਾਲਕ ਨੇ ਹਾਜ਼ਰੀ ਭਰਦੀਆਂ ਨੇ ਸੰਗਤਾਂ।
ਇਹ ਗੁਰੂ ਕੇ ਲੰਗਰ ਦੇ ਵਿੱਚ ਮੈਂ ਤੁਹਾਨੂੰ ਲੈ ਚੱਲਿਆ। ਹਾਂ ਬਾਬਾ ਜੀ, ਕਿੰਨੇ ਦਿਨ ਹੋ ਗਏ ਮੇਲੇ ਚੱਲਦਿਆਂ ਨੂੰ?
ਹਾਂਜੀ।
ਕਿੰਨੇ ਚਿਰ ਹੋ ਗਿਆ ਮੇਲੇ ਚੱਲਦਿਆਂ ਨੂੰ?
ਮੇਲਾ ਚੱਲਦਿਆਂ ਨੂੰ ਹੋ ਗਿਆ 8-10 ਦਿਨ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਕਿੰਨੇ ਦਿਨ ਹੋ ਗਏ ਮੇਲੇ ਚੱਲਦਿਆਂ ਨੂੰ?
ਇਹ ਬਾਬਾ ਜੀ, ਆਪਣਾ ਪਿਛਲੇ ਐਤਵਾਰ ਦਾ ਜਿਹੜਾ ਮੇਲਾ ਬਾਬਾ ਜੀ ਦਾ ਚੱਲ ਰਿਹਾ ਵਾ।
ਹਾਂਜੀ, ਹਾਂਜੀ।
ਇਹ ਹਰ ਸਾਲ ਦੀ ਇਹ 10 ਤਰੀਕ ਨੂੰ ਅਖੰਡ ਪਾਠ ਆਰੰਭ ਹੁੰਦੇ ਨੇ।
ਹਾਂਜੀ।
ਤੇ 12 ਤਰੀਕ ਨੂੰ ਭੋਗ ਪਾਏ ਜਾਂਦੇ ਹਨ। 12, 13, 14, 15, ਇਹ ਮੇਨ 5 ਦਿਨ ਹੁੰਦੇ ਨੇ ਬਾਬਾ ਜੀ ਦੇ ਮੇਲੇ ਦੇ। ਤੇ ਇੱਥੇ ਬੜੀ ਦੂਰੋਂ ਸੰਗਤ, ਦਿੱਲੀ ਤੱਕ, ਹਰਿਆਣੇ ਤੱਕ, ਗੰਗਾ ਨਗਰ ਤੱਕ ਸੰਗਤ ਬਾਰਡਰੋਂ ਪਾਰੋਂ ਵੀ ਆਉਂਦੀ, ਬਾਬਾ ਜੀ ਦੇ ਪੋਤਰੇ ਵੀ ਇੱਥੇ ਆਉਂਦੇ ਨੇ।
ਹਾਂਜੀ।
ਤੇ ਬਹੁਤ ਸੰਗਤ ਦੇ ਉਪਰਾਲੇ ਦੇ ਨਾਲ ਬਾਬਾ ਜੀ ਦਾ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਹੈ।
ਇਹ ਬੀਬੀਆਂ, ਮਾਤਾਵਾਂ, ਭੈਣਾਂ ਜਿਹੜੀਆਂ ਲੋਹ ਲੰਗਰਾਂ ਦੀਆਂ ਸੇਵਾ ਕਰ ਰਹੀਆਂ ਏ, ਕਿਉਂਕਿ ਜਿਹੜੀ 10 ਤਰੀਕ ਤੋਂ ਤੇ 12 ਤਰੀਕ ਨੂੰ ਅਖੰਡ ਪਾਠ ਦੇ ਭੋਗ ਪਾਏ ਗਏ ਸੀ। ਅੱਜ ਤਾਂ 30 ਮਾਰਚ ਹੋ ਚੁੱਕੀ, ਅੱਜ ਹੀ ਮੇਲਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਕਿਉਂਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਬਾਬਾ ਜੀ ਨੇ ਜਿਹੜੇ ਲਗਾਤਾਰ ਜਿਹੜੇ ਇੱਥੇ ਸੇਵਾ ਕਰ ਰਹੇ ਆ।
ਜੀ ਹੋਰ ਬਾਬਾ ਜੀ ਦੇ ਲੰਗਰ ਦੇ ਹਿੱਸੇ ਪਾ ਕੇ ਗਏ ਨੇ। ਮਹਾਰਾਜ ਚੜ੍ਹਦੀਆਂ ਕਲਾ ਕਰਨ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ। ਸਾਡੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸਾਰਾ ਮੇਲਾ ਲਾਈਵ ਵਿਖਾ ਰਹੇ ਨੇ। ਮਹਾਰਾਜ ਇਹਨਾਂ ਦੇ ਕਾਰੋਬਾਰਾਂ 'ਚ ਵਾਧੇ ਪਾਉਣ। ਇੱਕ ਸਾਡੇ ਵੀਰ ਜੀ ਹੋਰ ਬਾਬਾ ਜੀ ਦੇ ਲੰਗਰ ਹਿੱਸੇ ਪਾ ਕੇ ਗਏ ਨੇ। ਮਹਾਰਾਜ ਚੜ੍ਹਦੀਆਂ ਕਲਾ ਕਰਨ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ।
ਐਨੂੰ ਆ ਮਾੜਾ ਲਿਸਟ ਪੈਂਦੀ ਆ। ਇੱਥੇ ਠੀਕ ਆ। ਚਲ ਆ।
ਜੋਧਵੀਰ ਸਿੰਘ ਮਾਨ ਬਾਬਾ ਜੀ ਲੰਗਰ ਬਣਾ ਕੇ ਮਿਹਨਤ ਪਾਈ ਦੇ ਬਾਬਾ ਜੀ ਪਰਿਵਾਰ ਸੁੱਖ ਸ਼ਾਂਤੀ ਬਣਾਈ ਰੱਖੇ।
ਅੱਜ
ਮੇਰੀ ਭੈਣ ਕੋਈ ਬਾਹਰ
10 ਮਾਰਚ ਤੋਂ ਲੈ ਕੇ ਅੱਜ 30 ਮਾਰਚ ਹੋ ਚੁੱਕੀ ਹੈ। 12 ਮਾਰਚ
ਹੋਰ ਮਾਤਾ ਜੀ ਮਿਹਨਤ ਪਾਈ ਦੇ ਬਾਬਾ ਜੀ ਦੋਵੇਂ ਮਾਂ ਦੀ ਮਨੋਕਾਮਨਾ ਪੂਰੀ ਕਰੇ, ਸੁੱਖ ਸ਼ਾਂਤੀ
ਮਾਤਾਵਾਂ, ਬੀਬੀਆਂ ਜਿਹੜੀਆਂ ਸੇਵਾ ਕਰ ਕਰਕੇ, ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ।
ਇੱਕ ਮਹਾਰਾਜ ਕਹਿੰਦੀ ਘਰ ਬਾਹਰ ਵਾਸਤੇ ਸੁੱਖ ਸ਼ਾਂਤੀ ਮਿਲ ਜਾਂਦੀ, ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਨੂੰ ਸੁੱਖ ਸ਼ਾਂਤੀ ਕਮਾਈਆਂ 'ਚ ਵਾਧੇ ਪਾਉਣੇ, ਨੇਕ ਕਮਾਈਆਂ 'ਚ।
ਅਸੀਂ 10 ਮਾਰਚ ਤੋਂ ਲੈ ਕੇ ਜਾਣੀ ਵੀ 12 ਮਾਰਚ ਨੂੰ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ ਬਾਬੇ ਸ਼ੇਰ ਸ਼ਾਹ ਵਲੀ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚਾ ਹਾਂ। ਮੈਂ ਪੰਜਾਬੀ ਗੱਲਬਾਤ ਚੈਨਲ ਲੈ ਕੇ ਇੱਥੇ ਪਹੁੰਚਿਆ। ਅਸੀਂ ਜਾਣਕਾਰੀ ਲੈਣ ਲੱਗੇ ਪਿੰਡ ਘਰਿਆਲੇ ਤੋਂ ਸੇਵਾਦਾਰਾਂ ਵਾਸਤੇ। ਹਾਂਜੀ ਸਰ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ। ਪੀਰ ਬਾਬਾ ਸ਼ੇਰ ਸ਼ਾਹ ਵਲੀ ਜੀ ਦਾ ਜਿਹੜਾ ਮੇਲਾ ਆ, ਇਹ 12 ਚੇਤਰ ਨੂੰ 26 ਮਾਰਚ ਤੋਂ ਸ਼ੁਰੂ ਹੁੰਦਾ ਹੈ ਜੀ। 25 ਮਾਰਚ ਨੂੰ ਭੋਗ ਪੈਂਦੇ ਆ, 26 ਮਾਰਚ ਤੋਂ 27, 28 ਨੂੰ ਕਲਾਕਾਰ ਲੱਗਦੇ ਆ ਜੀ। ਤੇ ਤਕਰੀਬਨ ਇਹ ਪੂਰਾ ਮਹੀਨਾ ਹੀ ਜਿਹੜਾ ਚੇਤਰ ਦਾ ਜੀ, ਇਹ ਬਾਬਾ ਜੀ ਦੇ ਮੇਲੇ ਦਾ ਹੁੰਦਾ ਆ।
ਇਹ ਬਾਬਾ ਜੀ ਦੀਆਂ ਬਹੁਤ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਤੇ ਸਹਿਯੋਗ ਵੀ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਅਤੇ ਸਾਰੇ ਹੀ ਪੰਜਾਬ ਦੇ ਵਿੱਚੋਂ ਸੰਗਤਾਂ ਵੱਲੋਂ ਕੀਤਾ ਜਾਂਦਾ ਇਸ ਮੇਲੇ ਨੂੰ ਮਨਾਉਣ ਲਈ। ਸੋ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ ਮੇਲਾ ਇਸ ਵਾਰੀ ਅਸੀਂ, ਸਾਡੀ ਪੰਚਾਇਤ, ਤਿੰਨ ਪੰਚਾਇਤਾਂ ਇੱਥੇ ਪਿੰਡ ਘਰਿਆਲਾ ਦੇ ਵਿੱਚ, ਸਰਪੰਚ ਸੁਖਦੇਵ ਸਿੰਘ ਜੀ ਤੇ ਬਾਬਾ ਆਤਮਾ ਸਿੰਘ ਜੀ ਪਿੰਡ ਦੇ ਸਰਪੰਚ ਗਗਨਦੀਪ ਸਿੰਘ ਜੀ ਘਰਿਆਲਾ ਖੁਰਦ, ਮੇਰਾ ਪਿੰਡ ਮੇਨ ਘਰਿਆਲਾ ਬਲਦੇਵ ਸਿੰਘ, ਤੇ ਜਿਹੜਾ ਅਸੀਂ ਸਾਰੇ ਪੰਚਾਇਤ, ਸਾਡੀ ਸਮੂਹ ਪੰਚਾਇਤ ਮੈਂਬਰ ਸਾਹਿਬਾਨ, ਸਾਰੇ ਹੀ ਸਾਡੇ ਸਾਥੀਆਂ ਨੇ ਬਹੁਤ ਜਿਹੜਾ ਆ ਮੇਲੇ ਦੇ ਵਿੱਚ ਮਿਹਨਤ ਕੀਤੀ ਆ, ਬਾਬਾ ਜੀ ਦੀ ਸੇਵਾ ਕੀਤੀ ਆ। ਸੋ ਮੇਲਾ ਜਿਹੜਾ ਆ ਸ਼ਾਂਤੀਪੂਰਵਕ ਜਿਹੜਾ ਆ ਉਹ ਸੰਪੂਰਨ ਹੋ ਗਿਆ। ਸਭ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਅਤੇ ਪੂਰੇ ਪੰਜਾਬ ਦੀਆਂ ਸੰਗਤਾਂ ਨੂੰ ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਸਰਪੰਚਾਂ ਮੈਂਬਰਾਂ ਵੱਲੋਂ ਲੱਖ ਲੱਖ ਵਧਾਈਆਂ ਜੀ।
ਇਹ ਵੱਲੋਂ ਬਹੁਤ ਬਹੁਤ ਹੀ ਲਾਗੇ ਜਿੰਨੇ ਵੀ ਤਿਲ ਫੁੱਲ ਭੇਟਾ। ਹਾਂਜੀ, ਅਸੀਂ ਪੰਜਾਬੀ ਗੱਲਬਾਤ ਟੀਵੀ ਚੈਨਲ, ਅਸੀਂ ਬਲਿਹਾਰ ਸਿੰਘ ਨਾਲ ਜੁੜ ਚੁੱਕੇ ਹਾਂ ਪਿੰਡ ਘਰਿਆਲੇ ਤੋਂ। ਵੀਰ ਜੀ, ਜਿਹੜੇ ਤੁਸੀਂ ਕਲਾਕਾਰ ਵੇਂਹਦੇ ਰਹੇ, ਕਿਹੜੇ ਕਿਹੜੇ ਕਲਾਕਾਰ ਇੱਥੇ ਪਹੁੰਚੇ ਹੋਏ ਸੀ ਪਿੰਡ ਘਰਿਆਲੇ ਬਾਬਾ ਸ਼ੇਰ ਸ਼ਾਹ ਵਲੀ?
ਪਿੰਡ ਘਰਿਆਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਸ਼ੇਰ ਸ਼ਾਹ ਵਲੀ ਜੀ ਦਾ ਮੇਲਾ ਮਨਾਇਆ ਗਿਆ। ਇਸ ਮੇਲੇ ਵਿੱਚ ਪਹੁੰਚੇ ਕਲਾਕਾਰ ਜੀ ਖਾਨ ਜੀ ਤੇ ਹਾਰਫ ਚੀਮਾ, ਕਨਵਰ ਗਰੇਵਾਲ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਬਹੁਤ ਵਧੀਆ ਜਿਹੜਾ ਰਾਤ ਨੂੰ ਮਾਸ਼ਾ ਅਲੀ ਨੇ ਵੀ ਪ੍ਰੋਗਰਾਮ ਜਿਹੜਾ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ।
ਹਾਂਜੀ, ਤੇ ਜਿਹੜਾ ਮੇਲਾ ਸ਼ੁਰੂ ਹੋਇਆ, ਕਿੰਨੀ ਤਰੀਕ ਤੋਂ ਲੈ ਕੇ ਤੇ ਕਿਤਨਾ ਗੁਰੂ ਕਾ ਲੰਗਰ ਚੱਲਦਾ ਰਿਹਾ?
ਇਹ ਗੁਰੂ ਕਾ ਲੰਗਰ ਟੁੱਟ ਵਰਤਦੇ ਰਹੇ ਆ। ਬਾਕੀ ਸਾਈਡਾਂ ਤੋਂ ਵੀ ਜਿੰਨੇ ਸਾਧੂ ਸੰਤ ਆਏ ਆ, ਉਹਨਾਂ ਨੇ ਵੀ ਲੰਗਰ ਲਾ ਕੇ ਪੰਜ ਛੇ ਲੰਗਰ ਸਾਡੇ ਹੋਰ ਵੀ ਚੱਲਦੇ ਰਹੇ ਆ। ਬਾਬਾ ਜੀ ਦਾ ਲੰਗਰ ਹਮੇਸ਼ਾ ਜਿਹੜਾ ਚੱਲਦਾ ਹੀ ਰਹਿੰਦਾ ਹੈ। ਹਾਂਜੀ। ਉਹ ਬਹੁਤ ਵੱਡਾ ਲੰਗਰ ਹੈ ਜਿਹੜਾ ਗੁਰੂ ਘਰ ਦਾ ਹੈ, ਹਮੇਸ਼ਾ ਚੱਲਦਾ ਰਹਿੰਦਾ ਜੀ।
ਤੇ ਇੱਥੇ ਕਿੰਨੇ ਪੀਰਾਂ ਦੀਆਂ ਜਗ੍ਹਾ ਹੈ ਪਿੰਡ ਘਰਿਆਲੇ ਦੇ ਬਾਬੇ ਸ਼ੇਰ ਸ਼ਾਹ ਵਲੀ?
ਬਾਬੇ ਸ਼ੇਰ ਸ਼ਾਹ ਵਲੀ ਦੇ ਦਰਗਾਹ ਜਿਹੜੇ ਬਾਬਾ ਚਿਰਾਗ ਸ਼ਾਹ ਵਲੀ ਆ, ਬਾਬਾ ਸਿਪਾਹੀਏ ਸ਼ਾਹ, ਹਾਂਜੀ। ਬਾਬਾ ਸ਼ੇਰ ਸ਼ਾਹ ਵਲੀ ਆ। ਹਾਂਜੀ। ਤੇ ਬਾਬਾ ਜੀ ਦੀ ਮਸੀਤ ਆ, ਬਾਬਾ ਕਾਲੇ ਸ਼ਾਹ, ਬਾਬਾ ਵਾਸ਼ਲ ਸ਼ਾਹ ਜੀ ਆ।
ਹਾਂਜੀ, ਹਾਂਜੀ।
ਤੇ ਸਾਰੀਆਂ ਦਰਗਾਹਾਂ ਬਾਬੇ ਜੀ ਦੇ ਰਿਲੇਟਡ ਹੈ ਜੀ।
ਹਾਂਜੀ। ਇਹਨਾਂ ਵੀਰ ਨੇ ਬਹੁਤ ਬਹੁਤ ਜਾਣਕਾਰੀ ਦਿੱਤੀ ਹੈ ਕਿ ਕਿਉਂਕਿ 10 ਮਾਰਚ ਲੈ ਕੇ, 10 ਮਾਰਚ ਤੋਂ?
ਹਾਂਜੀ, 10 ਤੋਂ ਸ਼ੁਰੂ ਅਖੰਡ ਪਾਠ।
ਹਾਂਜੀ, 10 ਮਾਰਚ ਨੂੰ ਅਖੰਡ ਪਾਠ ਆਰੰਭ ਹੋਏ ਸੀ ਤੇ 12 ਮਾਰਚ ਨੂੰ ਭੋਗ ਪਾਏ ਹੋਏ ਗਏ ਸੀ। ਗੁਰੂ ਕਾ ਲੰਗਰ ਦੁਸ਼ਟ ਵਰਤਿਆ ਸੀ। ਪਿੰਡ ਘਰਿਆਲੇ ਸਾਰੇ ਨਗਰ ਵੱਲੋਂ ਹੀ ਆਈ ਸੰਗਤ ਦਾ ਧੰਨਵਾਦ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਰਸ਼ ਘਰਿਆਲੇ ਨਾਲ ਜੁੜ ਚੁੱਕੇ ਹਾਂ ਤੇ ਉਹਨਾਂ ਨੂੰ ਇਹ ਪੁੱਛਣ ਲੱਗੇ ਵੀ ਜਿਹੜੀਆਂ ਕਬੱਡੀ ਦਾ ਮੈਚ ਹੋ ਜਾ, ਕਿਹੜੀਆਂ ਕਿਹੜੀਆਂ ਟੀਮਾਂ ਇੱਥੇ ਜੇਤੂ ਰਹੀਆਂ?
ਹਾਂਜੀ, ਇੱਕ ਸੀ ਪ੍ਰੀਤ ਲੱਧੂ ਵਾਲੀ ਟੀਮ, ਇੱਕ ਸੀ ਘਰਿਆਲਾ ਕਲਸੀ ਦੀ ਟੀਮ। ਪ੍ਰੀਤ ਲੱਧੂ ਦੀ ਟੀਮ ਜੇਤੂ ਰਹੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਮਾਣ ਸਨਮਾਨ ਕੀਤਾ ਗਿਆ ਵਾ। ਆਈਆਂ ਹੋਈਆਂ ਸੰਗਤਾਂ ਦਾ ਮੇਲੇ ਵਿੱਚ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਸਾਡੇ ਘਰਿਆਲੇ ਦੀ ਕਮੇਟੀ ਵੱਲੋਂ।
ਹਾਂਜੀ।
ਸਾਰੀਆਂ ਪੰਚਾਇਤਾਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਸਾਡਾ ਮੇਲਾ 12 ਚੇਤਰ ਤੋਂ ਲੈ ਕੇ 16 ਚੇਤਰ ਤੱਕ ਚੱਲਦਾ। ਵੈਸੇ ਤਾਂ ਸਾਰਾ ਚੇਤਰ ਹੀ ਮੇਲਾ ਚੱਲੀ ਜਾਂਦਾ ਵਾ ਜ਼ਿਆਦਾ।
ਫਰਵਰੀ ਤੱਕ?
ਹਾਂਜੀ ਹਾਂਜੀ, ਨਾ ਨਾ, 25 ਮਾਰਚ ਤੋਂ ਲੈ ਕੇ 28 ਮਾਰਚ ਤੱਕ, 29 ਮਾਰਚ ਤੱਕ।
ਮਾਰਚ ਤੱਕ। ਹਾਂਜੀ, 29 ਮਾਰਚ ਤੱਕ।
ਹਾਂਜੀ, ਵੈਸੇ ਤਾਂ ਸਾਰਾ ਚੇਤਰ ਦਾ ਮਹੀਨਾ ਮੇਲਾ ਚੱਲੀ ਜਾਂਦਾ ਹੈ।
ਹਾਂਜੀ, ਹਾਂਜੀ।
ਬਹੁਤ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੈ। ਕਈ ਸਾਨੂੰ ਪਤਾ ਲੱਗਾ ਪਾਕਿਸਤਾਨ ਤੋਂ ਵੀ ਇੱਥੇ ਸੰਗਤਾਂ ਆਉਂਦੀਆਂ ਮੱਥਾ ਟੇਕਣ, ਚਾਦਰਾਂ ਚੜਾਉਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਬਹੁਤ ਇਹਨਾਂ ਧੰਨਵਾਦ ਕੀਤਾ ਇਹ ਜੋ ਇਥੋਂ ਜੇਤੂ ਟੀਮਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਰਸ਼ ਘਰਿਆਲੇ ਨਾਲ ਜੁੜ ਚੁੱਕੇ ਆ ਤੇ ਉਹਨਾਂ ਨੂੰ ਇਹ ਪੁੱਛਣ ਲੱਗੇ ਵੀ ਜਿਹੜੀਆਂ ਕਬੱਡੀ ਦਾ ਮੈਚ ਹੋ ਜਾ, ਕਿਹੜੀਆਂ ਕਿਹੜੀਆਂ ਟੀਮਾਂ ਇੱਥੇ ਜੇਤੂ ਰਹੀਆਂ?
ਹਾਂਜੀ, ਇੱਕ ਸੀ ਪ੍ਰੀਤ ਲੱਧੂ ਵਾਲੀ ਟੀਮ, ਇੱਕ ਸੀ ਘਰਿਆਲਾ ਕਲਸੀ ਦੀ ਟੀਮ। ਪ੍ਰੀਤ ਲੱਧੂ ਦੀ ਟੀਮ ਜੇਤੂ ਰਹੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਮਾਣ ਸਨਮਾਨ ਕੀਤਾ ਗਿਆ ਵਾ।
ਹਾਂਜੀ ਹਾਂਜੀ।
ਆਈਆਂ ਹੋਈਆਂ ਸੰਗਤਾਂ ਦਾ ਮੇਲੇ ਵਿੱਚ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਸਾਡੇ ਘਰਿਆਲੇ ਦੀ ਕਮੇਟੀ ਵੱਲੋਂ।
ਹਾਂਜੀ।
ਸਾਰੀਆਂ ਪੰਚਾਇਤਾਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਸਾਡਾ ਮੇਲਾ 12 ਚੇਤਰ ਤੋਂ ਲੈ ਕੇ 16 ਚੇਤਰ ਤੱਕ ਚੱਲਦਾ। ਵੈਸੇ ਤਾਂ ਸਾਰਾ ਚੇਤਰ ਹੀ ਮੇਲਾ ਚੱਲੀ ਜਾਂਦਾ ਵਾ ਜ਼ਿਆਦਾ।
ਫਰਵਰੀ ਤੱਕ?
ਹਾਂਜੀ ਹਾਂਜੀ, ਨਾ ਨਾ, 25 ਮਾਰਚ ਤੋਂ ਲੈ ਕੇ 28 ਮਾਰਚ ਤੱਕ, 29 ਮਾਰਚ ਤੱਕ।
ਮਾਰਚ ਤੱਕ। ਹਾਂਜੀ, 29 ਮਾਰਚ ਤੱਕ।
ਹਾਂਜੀ, ਵੈਸੇ ਤਾਂ ਸਾਰਾ ਚੇਤਰ ਦਾ ਮਹੀਨਾ ਮੇਲਾ ਚੱਲੀ ਜਾਂਦਾ ਹੈ।
ਹਾਂਜੀ, ਹਾਂਜੀ।
ਬਹੁਤ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੈ। ਕਈ ਸਾਨੂੰ ਪਤਾ ਲੱਗਾ ਪਾਕਿਸਤਾਨ ਤੋਂ ਵੀ ਇੱਥੇ ਸੰਗਤਾਂ ਆਉਂਦੀਆਂ ਮੱਥਾ ਟੇਕਣ, ਚਾਦਰਾਂ ਚੜਾਉਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਬਹੁਤ ਇਹਨਾਂ ਧੰਨਵਾਦ ਕੀਤਾ ਇਹ ਜੋ ਇਥੋਂ ਜੇਤੂ ਟੀਮਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਬਾਬਾ ਸ਼ੇਰ ਸ਼ਾਹ ਵਲੀ ਦੇ ਇਸ ਮੇਲੇ ਦੇ ਵਿੱਚ ਜਿਹੜੇ ਬਹੁਤ ਸਾਰੇ ਸਾਧੂ ਸੰਤ ਇੱਥੇ ਪੁੱਜਦੇ ਨੇ ਔਰ ਬਹੁਤ ਸਾਰੇ ਸਾਧੂ ਸੰਤਾਂ ਵੱਲੋਂ ਇੱਥੇ ਮੇਲੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਨੇ। ਸੋ ਸੇਵਾਦਾਰ ਵੀ ਬਹੁਤ ਪਿੰਡਾਂ ਦੇ ਵਿੱਚੋਂ ਦੂਰੋਂ ਦੂਰੋਂ ਆਉਂਦੇ ਆ। ਅਸੀਂ ਸੇਵਾਦਾਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਧੂ ਮਹਾਤਮਾ ਇੱਥੇ ਆ ਕੇ ਲੰਗਰ ਲਾਉਂਦੇ ਆ, ਲੰਗਰ ਦੀ ਸੇਵਾ ਕਰਦੇ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਘਰਿਆਲਾ ਵੱਲੋਂ ਜੀ।
ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਾਰੀਆਂ ਸੰਗਤਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਵੀ ਸਾਡੇ ਬਾਬੇ ਸ਼ੇਰ ਸ਼ਾਹ ਵਲੀ ਦਾ ਮੇਲਾ 12 ਤਰੀਕ ਤੋਂ ਲੈ ਕੇ 16 ਤਰੀਕ ਤੱਕ ਚੱਲਦਾ ਜੀ। ਇਹਦੇ ਵਿੱਚ ਲੰਗਰ ਦੀ ਸੇਵਾ ਸਾਡੇ ਘਰਿਆਲੇ ਦੇ ਸੇਵਾਦਾਰ ਸਾਰੇ ਕਰਦੇ ਆ। ਮੇਨ ਘਰਿਆਲੇ ਦਾ ਅੰਗਰੇਜ਼ ਸਿੰਘ ਮੁੰਡਾ ਉਹ ਕਰਦਾ ਵਾ, ਨਾਲ ਉਹਦੇ ਪਿੰਡ ਦੇ ਸਹਿਯੋਗ ਦਿੰਦੇ ਸਾਰੇ ਸੇਵਾਦਾਰ। ਪਾਸੇ ਦੇ ਸੇਵਾਦਾਰ ਵੀ ਆ ਜਾਂਦੇ ਆ, ਉਹ ਆ ਜਾਂਦੇ ਆ ਵੀ ਇੱਕ ਦੋ ਦਿਨ ਪਹਿਲਾਂ ਆ ਜਾਂਦੇ ਆ ਅਤੇ ਅਖੀਰਲੇ ਦਿਨ ਤੱਕ ਰਹਿੰਦੇ ਆ ਸੇਵਾਦਾਰ। ਅਤੇ 5-7 ਦਿਨ ਜਿਹੜੇ ਦਿਨ ਚੱਲਦਾ ਵਾ ਬਾਬੇ ਦਾ ਮੇਲਾ, ਉਹ ਇੱਥੇ ਰਹਿੰਦੇ ਆ, ਰਾਤ ਦਿਨ ਸੇਵਾ ਕਰਦੇ ਆ, ਸੇਵਾ ਤੋਂ ਬਾਅਦ ਉਹ ਜਾਂਦੇ ਆ। ਅਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਸੇਵਾਦਾਰ ਆ ਇਹਨਾਂ ਦਾ ਵੀ ਧੰਨਵਾਦ ਬੋਲ।